ਕਿ ਸਾਡੇ ਕਰਮਚਾਰੀ ਚਾਲੀ ਚਾਲੀ ਸਾਲ ਨੌਕਰੀਆਂ ਕਰਕੇ ਸੇਵਾ ਮੁਕਤ ਹੋ ਗਏ ਆ। ਕਾਫੀ ਕਰਮਚਾਰੀਆਂ ਦੀਆਂ ਡਿਊਟੀ ਦੌਰਾਨ ਮੌਤਾਂ ਹੋ ਗਈਆਂ, ਲੇਕਿਨ ਬੜੇ ਸ਼ਰਮ ਦੀ ਗੱਲ ਆ, ਉਹ ਜਿਹੜਾ ਡੀਏ ਦਾ ਏਰੀਅਰ ਆ, ਉਹਨਾਂ ਦੇ ਹੱਕ ਦੀ ਕਮਾਈ ਆ, ਉਹਨਾਂ ਦੇ ਖਾਤਿਆਂ ਵਿੱਚ ਹੀ ਨਹੀਂ ਪਾਇਆ ਹੈਗਾ। ਕਾਫੀ ਕਰਮਚਾਰੀਆਂ ਦੀ ਡਿਊਟੀ ਦੌਰਾਨ ਮੌਤ ਵੀ ਹੋ ਚੁੱਕੀ ਆ, ਜਿਹਦਾ ਸਾਨੂੰ ਜਿਹੜਾ ਹੈਗਾ ਵਾ ਭਾਰੀ ਰੋਸ਼ ਆ।
ਪੀਐਫ ਦੀ ਸਾਡਾ ਬਕਾਇਆ ਹੈਗਾ, ਸਾਡੇ ਨੂੰ ਜਾਣਕਾਰੀ ਨਹੀਂ ਮਿਲੀ ਅਜੇ ਤੱਕ ਵੀ ਸਾਨੂੰ ਕੀ ਮਿਲ ਰਿਹਾ, ਕੀ ਦੇਣਾ। ਜਿਵੇਂ ਡੀਏ ਦੀ ਕਿਸ਼ਤਾਂ ਹੋਈਆਂ, ਸਾਨੂੰ ਲੱਗਦੀ ਕਿਸ਼ਤਾਂ ਨਾਲ ਲਾ ਦਿੰਦੇ ਸੀਗੇ, ਉਸ ਤੋਂ ਬਾਅਦ ਜਮ੍ਹਾਂ ਹੋਇਆ ਕਿ ਨਹੀਂ ਹੋਇਆ।
ਹੈਲੋ,
ਨਕਲੀ ਜੀ ਅੱਠਾਂ ਫੜੀਆਂ ਗਈਆਂ ਇਹਨਾਂ ਕੋਲ।
ਇਸ ਕਰਕੇ ਅਸੀਂ ਜਿਹੜਾ ਹੈਗਾ ਮਜਬੂਰ ਹੋ ਕੇ ਸੜਕਾਂ ਤੇ ਉਤਰੇ ਹੈਗੇ ਆ। ਖਾਤਿਆਂ ਦੇ ਵਿੱਚ ਸਾਢੇ ਅੱਠ ਪਰਸੈਂਟ ਵਿਆਜ ਹੁੰਦਾ ਵਾ ਤੇ ਉਹ ਦੇਖੋ ਸਾਨੂੰ ਕਿੰਨਾ ਲਾਸ ਹੋ ਰਿਹਾ ਹੈਗਾ ਵਾ। ਬਿਲਕੁਲ ਜਿਹੜਾ ਸਰਾਸਰ ਧੱਕੇਸ਼ਾਹੀ ਹੋ ਰਹੀ ਆ।
ਸੇਵਾ ਮੁਕਤ ਹੋ ਜੀ?
ਹਾਂ, ਸੇਵਾ ਮੁਕਤ ਹੈ ਜੀ, ਗਿਆਰਾਂ ਸਾਲ ਹੋ।
ਮਿਊਨਿਸਪਲ EMPLOYEE federation ਵੱਲੋਂ ਅੱਜ ਜਿਹੜਾ ਰੋਸ ਰੈਲੀ ਕੀਤੀ ਜਾ ਰਹੀ ਹੈ, ਛੇਵੇਂ ਦਿਨ ਪਹੁੰਚ ਗਏ, ਮੰਗਾਂ ਕੀ ਨੇ?
ਮੰਗਾਂ ਇਹੀ ਹੈ ਜੀ, ਜਿਹੜਾ ਇਹ ਜਿਹੜੇ ਪੀਐਫ ਦੀ ਸਾਡਾ ਬਕਾਇਆ ਹੈਗਾ, ਸਾਡੇ ਨੂੰ ਜਾਣਕਾਰੀ ਨਹੀਂ ਮਿਲੀ ਅਜੇ ਤੱਕ ਵੀ ਸਾਨੂੰ ਕੀ ਮਿਲ ਰਿਹਾ, ਕੀ ਦੇਣਾ। ਜਿਵੇਂ ਡੀਏ ਦੀ ਕਿਸ਼ਤਾਂ ਹੋਈਆਂ, ਸਾਨੂੰ ਲੱਗਦੀ ਕਿਸ਼ਤਾਂ ਨਾਲ ਲਾ ਦਿੰਦੇ ਸੀਗੇ, ਉਸ ਤੋਂ ਬਾਅਦ ਜਮ੍ਹਾਂ ਹੋਇਆ ਕਿ ਨਹੀਂ ਹੋਇਆ।
ਹੈਲੋ,
ਨਕਲੀ ਜੀ ਅੱਠਾਂ ਫੜੀਆਂ ਗਈਆਂ ਇਹਨਾਂ ਕੋਲ।
ਹੁਣ ਤੁਹਾਡੇ ਵੱਲੋਂ ਕੀ ਕਿਹਾ ਕਿਹਾ ਕੀ ਜਾ ਰਿਹਾ ਜੀ ਇਹਨਾਂ ਨੂੰ?
ਸਾਨੂੰ ਤਾਂ ਹਜੇ ਸੰਘਰਸ਼ ਸ਼ੁਰੂ ਕੀਤਾ ਹੋਇਆ। ਅਸੀਂ ਰਿਟਾਇਰਮੈਂਟਾਂ ਨੇ ਕਿਹਾ ਤਾਂ ਅਸੀਂ ਫੈਡਰੇਸ਼ਨ ਦੇ ਨਾਲ ਆ। ਜੇਕਰ ਇਹਨਾਂ ਨੇ ਨਾ ਕੀਤੀ, ਸਾਡੀਆਂ ਮੰਗਾਂ ਪੂਰੀਆਂ, ਰਿਟਾਇਰਮੈਂਟਾਂ ਦੇ ਹੱਕ ਨਾ ਦਿੱਤੇ, ਅਸੀਂ ਰਿਟਾਇਰਮੈਂਟ ਸਭ ਤੋਂ ਅੱਗੇ ਹੋ ਕੇ ਅਸੀਂ ਲੜਾਈ ਲੜਾਂਗੇ।
ਦੇਖੋ ਜੀ, ਸਾਡੀਆਂ ਜਿਹੜੀਆਂ ਬਹੁਤ ਹੀ ਅਹਿਮ ਜਿਹੜੀਆਂ ਮੰਗਾਂ ਹੈਗੀਆਂ ਵਾ, ਜਿਵੇਂ ਕਿ ਚਾਲੀ ਚਾਲੀ ਸਾਲ ਨੌਕਰੀਆਂ ਕਰਕੇ ਸਾਡੇ ਕਰਮਚਾਰੀ ਜਿਹੜੇ ਸੇਵਾ ਮੁਕਤ ਹੋ ਗਏ ਆ, ਸਫਾਈ ਕਰਮਚਾਰੀ, ਸੀਵਰਮੈਨ ਕਰਮਚਾਰੀ, ਹੋਰ ਵੀ ਸਾਡੇ ਦਫ਼ਤਰੀ ਕਰਮਚਾਰੀ, ਜਿਨ੍ਹਾਂ ਨੇ ਪੈਂਤੀ ਪੈਂਤੀ ਚਾਲੀ ਚਾਲੀ ਸਾਲ ਆਪਣੀਆਂ ਜਿਹੜੀਆਂ ਵਾ ਨੌਕਰੀਆਂ ਕੀਤੀਆਂ, ਸੇਵਾਵਾਂ ਕੀਤੀਆਂ ਵਾ, ਤੇ ਉਸ ਤੋਂ ਬਾਵਜੂਦ ਵੀ ਸਰਕਾਰ ਵੱਲੋਂ ਸਮੇਂ ਸਮੇਂ ਤੇ ਜਿਹੜਾ ਹੈਗਾ ਵਾ ਡੀਏ ਦੀ ਕਿਸ਼ਤਾਂ ਜਾਰੀ ਕੀਤੀ ਜਾਂਦੀਆਂ ਹੈਗੀਆਂ ਵਾ। ਜਨਵਰੀ ਇੱਕ ਡੀਏ ਇੱਕ ਜਨਵਰੀ ਨੂੰ ਮਿਲਦਾ ਡੀਏ ਤੇ ਦੂਜਾ ਜਿਹੜਾ ਡੀਏ ਆ ਉਹ ਮਿਲਦਾ ਹੈਗਾ ਜੁਲਾਈ ਦੇ ਵਿੱਚ। ਤੇ ਡੀਏ ਦੀਆਂ ਜਿਹੜੀਆਂ, ਡੀਏ ਤਾਂ ਸਾਡੀ ਤਨਖਾਹ ਦੇ ਨਾਲ ਲੱਗ ਜਾਂਦਾ ਹੈਗਾ ਵਾ, ਲੇਕਿਨ ਜਿਹੜਾ ਡੀਏ ਦਾ ਏਰੀਅਰ ਹੁੰਦਾ ਵਾ, ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਹੈਗਾ ਵਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਸਾਡੇ ਕਰਮਚਾਰੀ ਚਾਲੀ ਚਾਲੀ ਸਾਲ ਨੌਕਰੀਆਂ ਕਰਕੇ ਸੇਵਾ ਮੁਕਤ ਹੋ ਗਏ ਆ। ਕਾਫੀ ਕਰਮਚਾਰੀਆਂ ਦੀਆਂ ਡਿਊਟੀ ਦੌਰਾਨ ਮੌਤਾਂ ਹੋ ਗਈਆਂ, ਲੇਕਿਨ ਬੜੇ ਸ਼ਰਮ ਦੀ ਗੱਲ ਆ, ਉਹ ਜਿਹੜਾ ਡੀਏ ਦਾ ਏਰੀਅਰ ਆ, ਉਹਨਾਂ ਦੇ ਹੱਕ ਦੀ ਕਮਾਈ ਆ, ਉਹਨਾਂ ਦੇ ਖਾਤਿਆਂ ਵਿੱਚ ਹੀ ਨਹੀਂ ਪਾਇਆ ਹੈਗਾ। ਕਾਫੀ ਕਰਮਚਾਰੀਆਂ ਦੀ ਡਿਊਟੀ ਦੌਰਾਨ ਮੌਤ ਵੀ ਹੋ ਚੁੱਕੀ ਆ, ਜਿਹਦਾ ਸਾਨੂੰ ਜਿਹੜਾ ਹੈਗਾ ਵਾ ਭਾਰੀ ਰੋਸ਼ ਆ। ਇਸ ਕਰਕੇ ਅਸੀਂ ਜਿਹੜਾ ਹੈਗਾ ਮਜਬੂਰ ਹੋ ਕੇ ਸੜਕਾਂ ਤੇ ਉਤਰੇ ਹੈਗੇ ਆ।
ਟੋਟਲ ਕਿੰਨੇ ਕਰਮਚਾਰੀ ਹੈਗੇ ਔਰ ਕਿੰਨਾ ਡੀਏ ਜਿਹੜਾ ਹੈਗਾ ਬਣਦਾ ਜੀ, ਜਿਹੜਾ ਐਰੀਅਰ ਨਹੀਂ ਪਾਇਆ?
ਕਰਮਚਾਰੀ ਤਾਂ ਜੀ ਦੇਖੋ ਸਾਡੇ ਤਕਰੀਬਨ ਚਾਰ ਸੌ ਦੇ ਕਰੀਬ ਕਰਮਚਾਰੀ ਜਿਹੜੇ ਆ ਸੇਵਾ ਮੁਕਤ ਹੋ ਗਏ ਆ, ਚਾਹੇ ਸਫਾਈ ਕਰਮਚਾਰੀ ਹੋਣ, ਚਾਹੇ ਸੀਵਰਮੈਨ ਕਰਮਚਾਰੀ ਹੋਣ, ਚਾਹੇ ਦਫ਼ਤਰੀ ਕਰਮਚਾਰੀ ਹੋਣ। ਅ, ਚਾਰ ਸੌ ਦੇ ਕਰੀਬ ਜਿਹੜਾ ਹੈਗਾ ਉਹਨਾਂ ਦੀ ਗਿਣਤੀ ਆ, ਔਰ ਉਹਨਾਂ ਦਾ ਜਿਹੜਾ ਏਰੀਅਰ ਆ ਉਹ ਉਹਨਾਂ ਦੇ ਜੀਪੀਐਫ ਖਾਤਿਆਂ ਵਿੱਚ ਤੇ ਸੀਪੀਐਫ ਖਾਤਿਆਂ ਵਿੱਚ ਜਮ੍ਹਾਂ ਨਹੀਂ ਹੋਇਆ। ਤੇ ਇੱਕ ਇੱਕ ਚਾਰ ਤੋਂ ਬਾਅਦ ਜਿਹੜੇ ਕਰਮਚਾਰੀ ਭਰਤੀ ਹੋਏ ਆ, ਦੇਖੋ ਇੱਕ ਇੱਕ ਚਾਰ ਤੋਂ ਬਾਅਦ ਅੱਜ ਚੌਵੀ ਚੱਲ ਗਿਆ ਵਾ, ਵੀਹ ਸਾਲ ਹੋ ਗਏ, ਉਹਨਾਂ ਦੇ ਪ੍ਰਾਨ ਨੰਬਰ ਹੀ ਨਹੀਂ ਇਸ਼ੂ ਕੀਤੇ ਗਏ। ਉਹ ਸਾਨੂੰ ਕਿੱਡਾ ਵੱਡਾ ਉਹਦਾ ਵੀ ਜਿਹੜਾ ਹੈਗਾ ਵਾ ਲਾਸ ਹੋ ਰਿਹਾ ਵਾ। ਪੀਐਫ ਖਾਤਿਆਂ ਦੇ ਵਿੱਚ ਸਾਢੇ ਅੱਠ ਪਰਸੈਂਟ ਵਿਆਜ ਹੁੰਦਾ ਵਾ ਤੇ ਉਹ ਦੇਖੋ ਸਾਨੂੰ ਕਿੰਨਾ ਲਾਸ ਹੋ ਰਿਹਾ ਹੈਗਾ ਵਾ। ਬਿਲਕੁਲ ਜਿਹੜਾ ਸਰਾਸਰ ਧੱਕੇਸ਼ਾਹੀ ਹੋ ਰਹੀ ਆ, ਇਹ ਹਰਕਤ ਜਿਹੜੀ ਆ ਬਰਦਾਸ਼ਤ ਨਹੀਂ ਕੀਤੀ ਜਾਊਗੀ।
ਅਹ ਪ੍ਰਧਾਨ ਜੀ, ਇਹ ਜਿਹੜਾ ਡੀਏ ਹੁੰਦਾ ਹੈ ਸਰਕਾਰ ਵੱਲੋਂ ਤਾਂ ਚਲਾ ਜਾਂਦਾ ਖਾਤੇ 'ਚ ਤੇ ਤਾਂ ਸੈਲਰੀ ਦੇ ਨਾਲ ਮਿਲਣਾ ਹੁੰਦਾ ਹੈ।
ਦੇਖੋ ਜੀ, ਸਰਕਾਰ ਵੱਲੋਂ ਤਾਂ ਡੀਏ ਜਨਵਰੀ ਦੇ ਵਿੱਚ ਤੇ ਜੁਲਾਈ ਦੇ ਵਿੱਚ ਦਿੱਤਾ ਜਾਂਦਾ ਹੈਗਾ ਵਾ। ਡੀਏ ਦੀ ਜਿਹੜੀ ਕਿਸ਼ਤ ਆ ਉਹ ਤਾਂ ਤਨਖਾਹ ਦੇ ਨਾਲ ਲੱਗ ਜਾਂਦੀ ਆ ਮੁਲਾਜ਼ਮਾਂ ਦੇ, ਲੇਕਿਨ ਜਿਹੜਾ ਉਹਦਾ ਏਰੀਅਰ ਹੁੰਦਾ ਵਾ ਉਹ ਜੀਪੀਐਫ ਸੀਪੀਐਫ ਖਾਤਿਆਂ ਵਿੱਚ ਜਮ੍ਹਾਂ ਹੀ ਨਹੀਂ ਹੋਇਆਗਾ।
ਖਾਮੀਆਂ ਕਿੱਥੇ ਸਮਝਦੇ ਹੋ?
ਉਹ ਜਮ੍ਹਾਂ ਕਿਹਨੇ ਕਰਵਾਉਣਾ ਹੁੰਦਾ ਜੀ? ਉਹ ਜਮ੍ਹਾਂ ਕਿਹਨੇ ਕਰਵਾਉਣਾ?
ਖਾਮੀਆਂ ਕਿੱਥੇ ਸਮਝਦੇ ਹੋ?
ਖਾਮੀਆਂ ਦੇਖੋ ਜੀ, ਅਸੀਂ ਇਸ ਸੰਬੰਧੀ ਕਮਿਸ਼ਨਰ ਸਾਹਿਬ ਜੀ ਨੂੰ ਜਿਹੜਾ ਹੈਗਾ ਵਾ ਮਿਲੇ ਸੀਗੇ, ਉਹਨਾਂ ਨੂੰ ਅਸੀਂ ਲਿਖ ਕੇ ਦਿੱਤਾ ਸੀਗਾ ਗਿਆਰਾਂ ਤਰੀਕ ਨੂੰ। ਉਹਨਾਂ ਵੱਲੋਂ ਜਿਹੜਾ ਜਾਂਚ ਕਮੇਟੀ ਇਸ ਸੰਬੰਧੀ ਬਣਾ ਦਿੱਤੀ ਗਈ ਆ। ਤੇ ਬੜੇ ਦੁੱਖ ਦੀ ਜਿਹੜੀ ਗੱਲ ਹੈਗੀ ਆ ਵੀ ਇਸ ਤੋਂ ਸੰਬੰਧਿਤ ਜੋ ਵੀ ਅਧਿਕਾਰੀ ਹੈਗੇ ਆ ਉਹ ਜਿਹੜਾ ਹੈਗਾ ਵਾ ਛੁੱਟੀਆਂ ਲੈ ਕੇ ਚਲੇ ਗਏ। ਤੇ ਕੱਲ ਜਾਂਚ ਕਮੇਟੀ ਨੇ ਰਿਕਾਰਡ ਮੰਗਿਆ ਸੀਗਾ ਉਹਨਾਂ ਤੋਂ ਦਸ ਤੋਂ ਲੈ ਕੇ ਦੋ ਹਜ਼ਾਰ ਸੋਲਾਂ ਤੱਕ ਦਾ, ਲੇਕਿਨ ਜਿਹੜੇ ਜਾਂ ਜਿਹੜੇ ਜਾਂਚ ਅਧਿਕਾਰੀਆਂ ਨੇ ਰਿਕਾਰਡ ਮੰਗਿਆ ਸੀ ਤੇ ਜਿਹੜੇ ਸੰਬੰਧਿਤ ਅਧਿਕਾਰੀ ਹੈਗੇ ਆ ਉਹ ਛੁੱਟੀਆਂ ਲੈ ਕੇ ਭੱਜ ਗਏ ਆ। ਤੇ ਇੱਥੋਂ ਜਿਹੜਾ ਹੈਗਾ ਵਾ ਸਾਫ਼ ਜਾਪਦਾ ਹੈਗਾ ਵਾ ਕਿ ਕੋਈ ਨਾ ਕੋਈ ਤਾਂ ਜਿਹੜੀ ਗੜਬੜ ਹੈ ਜੋ ਉਹ ਜਾਂਚ ਤੋਂ ਭੱਜ ਰਹੇ ਆ।
ਇਹਦੇ ਇਹਦੇ ਸਾਰਾ ਜਿਹੜਾ ਡੀਏ ਦਾ ਏਰੀਆ ਦਾ ਉਹੀ ਨਹੀਂ ਜਮ੍ਹਾਂ ਹੋਇਆ ਜਾਂ ਹੋਰ ਕੋਈ ਚੀਜ਼ਾਂ ਵੀ ਜਮ੍ਹਾਂ?
ਡੀਏ ਦਾ ਦੇਖੋ ਜੀ, ਇੱਕ ਤਾਂ ਏਰੀਅਰ ਬਣਦਾ ਹੈਗਾ ਵਾ, ਚਾਲੀ ਚਾਲੀ ਸਾਲ ਮੁਲਾਜ਼ਮਾਂ ਨੇ ਜਿਹੜਾ ਹੈਗਾ ਵਾ ਨੌਕਰੀ ਕੀਤੀ ਹੈਗੀ ਆ, ਸੇਵਾ ਮੁਕਤ ਹੋ ਗਏ, ਕਾਫੀ ਕਰਮਚਾਰੀਆਂ ਦੀਆਂ ਮੌਤਾਂ ਹੋ ਗਈਆਂ, ਉਹ ਜਮ੍ਹਾਂ ਹੀ ਨਹੀਂ ਹੋਇਆ ਡੀਏ ਦਾ ਏਰੀਅਰ ਜਿਹੜਾ ਉਹਨਾਂ ਦੇ ਖਾਤਿਆਂ ਦੇ ਵਿੱਚ ਜੀ। ਤੇ ਸੀਪੀਐਫ ਜਿਹੜੇ ਕਰਮਚਾਰੀ ਇੱਕ ਇੱਕ ਚਾਰ ਤੋਂ ਬਾਅਦ ਭਰਤੀ ਹੋਏ ਆ ਉਹਨਾਂ ਦੇ ਖਾਤਿਆਂ ਵਿੱਚ ਜਿਹੜਾ ਹੈਗਾ ਵਾ ਸੀਪੀਐਫ ਹੀ ਜਮ੍ਹਾਂ ਨਹੀਂ ਹੋਇਆ, ਨਾ ਉਹਨਾਂ ਦੇ ਪ੍ਰਾਨ ਨੰਬਰ ਇਸ਼ੂ ਹੋਏ ਹੈਗੇ। ਤੇ ਮੁਲਾਜ਼ਮਾਂ ਵੱਲੋਂ ਜਿਹੜਾ ਹੈਗਾ ਦਰਖਾਸਤਾਂ ਦੇ ਕੇ ਮੰਗ ਵੀ ਕੀਤੀ ਗਈਆਂ ਤੇ ਇਹ ਅਧਿਕਾਰੀ ਜਿਹੜੇ ਹੈਗੇ ਆ ਸੰਬੰਧਿਤ, ਇਹ ਉਹ ਦਰਖਾਸਤਾਂ ਨੂੰ ਘੁਮਾਈ ਜਾ ਰਹੇ ਹੈਗੇ ਆ। ਅਕਾਊਂਟ ਬ੍ਰਾਂਚ ਦੇ ਜਿਹੜੇ ਅਧਿਕਾਰੀ ਆ, ਇੱਥੋਂ ਸਾਫ਼ ਜਾਪਦਾ ਇਹ ਜਾਂਚ ਤੋਂ ਭੱਜ ਰਹੇ ਆ। ਕੋਈ ਨਾ ਕੋਈ ਜ਼ਰੂਰ ਜਿਹੜਾ ਜੇ ਇਹਦੀ ਉੱਚ ਪੱਧਰੀ ਜਾਂਚ ਹੋਵੇ ਤਾਂ ਕੋਈ ਨਾ ਕੋਈ ਜ਼ਰੂਰ ਵੱਡਾ ਘਪਲਾ ਸਾਹਮਣੇ ਆ ਸਕਦਾ ਹੈਗਾ।
ਸੰਬੰਧਿਤ ਅਧਿਕਾਰੀਆਂ ਵੱਲੋਂ ਜਿਹੜਾ ਕਿਹਾ ਜਾ ਰਿਹਾ ਕਿ ਲੈਟਰ ਇਸ਼ੂ ਕੀਤੀ ਗਈ ਹੈ, ਉਹਨਾਂ ਵੱਲੋਂ ਅੰਦਰ ਕਿਹਾ ਗਿਆ ਕਿ ਜੇ ਕੋਈ ਕੱਲ੍ਹ ਨੂੰ ਹਾਵੀ ਨਹੀਂ ਹੁੰਦੇ ਤਾਂ ਜ਼ਿੰਮੇਵਾਰੀ ਤੁਹਾਡੇ ਪ੍ਰਧਾਨਾਂ ਦੀ ਹੋਏਗੀ।
ਦੇਖੋ ਜੀ, ਅਸੀਂ ਤਾਂ ਆਪਦਾ ਜਿਹੜਾ ਹੈਗਾ ਵਾ ਪ੍ਰਦਰਸ਼ਨ ਕਰ ਰਹੇ ਹੈਗੇ, ਪ੍ਰਦਰਸ਼ਨ ਸਾਡਾ ਸੰਵਿਧਾਨਿਕ ਹੱਕ ਆ, ਠੀਕ ਆ, ਅਸੀਂ ਆਪਣੇ ਹੱਕਾਂ ਲਈ ਰੋਸ ਪ੍ਰਦਰਸ਼ਨ ਕਰ ਰਹੇ ਹੈਗੇ ਆ। ਤੇ ਜੇ ਸਾਡੀਆਂ ਮੰਗਾਂ ਨਾ ਪੂਰੀਆਂ ਹੋਈਆਂ ਤੇ ਅਸੀਂ ਇਹਨੂੰ ਹੋਰ ਵੀ ਤੇਜ਼ ਕਰਾਂਗੇ ਸੰਘਰਸ਼ ਨੂੰ। ਸਾਡੀ ਕਿਸੇ ਨਾਲ ਕੋਈ ਜਿਹੜਾ ਹੈਗਾ ਵਾ, ਸਾਡੀ ਕਿਸੇ ਨਾਲ ਕੋਈ ਜਿਹੜੀ ਆ ਨਿੱਜੀ ਲੜਾਈ ਨਹੀਂ ਹੈਗੀ, ਅਸੀਂ ਆਪਣੇ ਹੱਕ ਸੱਚ ਦੀ ਲੜਾਈ ਲੜ ਰਹੇ ਹਾਂ। ਜਿਹੜੇ ਪੀਐਫਾਂ ਦੇ ਵਿੱਚ ਜਿਹੜਾ ਪੈਸਾ ਵਾ ਉਹ ਮੁਲਾਜ਼ਮਾਂ ਦੀ ਕੀਤੀ ਹੋਈ ਕਮਾਈ ਦਾ ਪੈਸਾ ਵਾ, ਉਹਨਾਂ ਦੇ ਹੱਕ ਦੀ ਕਮਾਈ ਆ, ਤੇ ਉਹ ਜਿਹੜਾ ਹੈਗਾ ਵਾ ਅਸੀਂ ਲੈ ਕੇ ਹਟਾਂਗੇ। ਅਸੀਂ ਇਹਦੇ ਤੋਂ ਜਿਹੜਾ ਹੈਗਾ ਵਾ ਪਿੱਛੇ ਨਹੀਂ ਹਟਾਂਗੇ ਜੇ ਸਾਨੂੰ ਸਾਡਾ ਹੱਕ ਨਾ ਮਿਲਿਆ ਤਾਂ।
ਲੱਗਦਾ ਨਹੀਂ ਹੁਣ ਜਾਂਚ ਦੇ ਲਈ ਅਧਿਕਾਰੀ ਜਿਹੜੇ ਆ ਆਪਣਾ ਕੰਨ ਕਤਾਉਂਦੇ ਨਜ਼ਰ ਆ ਰਹੇ ਆ, ਇਹ ਤੋਂ ਛੁੱਟੀਆਂ ਲੈ ਕੇ ਵੀ ਬਾਹਰ ਹੋ ਚੁੱਕੇ ਆ।
ਦੇਖੋ ਜੀ, ਇੱਥੋਂ ਤਾਂ ਫਿਰ ਅਸੀਂ ਇਹੀ ਕਹਿ ਸਕਦੇ ਹਾਂ ਕਿ ਕੁਛ ਨਾ ਕੁਛ ਤਾਂ ਘਪਲਾ ਹੈ, ਕੁਛ ਨਾ ਕੁਛ ਤਾਂ ਗੜਬੜ ਹੈ, ਜੋ ਉਹ ਛੁੱਟੀਆਂ ਲੈ ਕੇ ਭੱਜ ਰਹੇ ਆ, ਜਾਂਚ ਕਮੇਟੀ ਨੂੰ ਰਿਕਾਰਡ ਨਹੀਂ ਦੇ ਰਹੇ ਕਿ ਜਾਂਚ ਕਮੇਟੀ ਨੇ ਕੱਲ ਰਿਕਾਰਡ ਮੰਗਿਆ ਸੀਗਾ ਉਹਨਾਂ ਤੋਂ। ਇੱਥੋਂ ਫਿਰ ਸਾਫ਼ ਪਤਾ ਲੱਗਦਾ ਕਿ ਕੁਛ ਨਾ ਕੁਛ ਜੇ ਇਹਦੀ ਉੱਚ ਪੱਧਰੀ ਜਾਂਚ ਹੋਵੇ ਤਾਂ ਜਿਹੜਾ ਹੈਗਾ ਕੋਈ ਵੱਡਾ ਘਪਲਾ ਸਾਹਮਣੇ ਆ ਸਕਦਾ ਵਾ।
ਕਿੰਨੇ ਅਧਿਕਾਰੀ ਅਭੀ ਟੋਟਲ ਜਿਹੜੇ ਅਹ, ਜਾਂਚ ਕਰ ਰਹੇ?
ਇਹਦੇ ਲਈ ਜੀ ਕਮਿਸ਼ਨਰ ਸਾਹਿਬ ਨੇ ਅੱਠ ਮੈਂਬਰੀ ਜਿਹੜੀ ਹੈ ਕਮੇਟੀ ਬਣਾਈ ਹੈਗੀ ਆ, ਉਹਦੇ 'ਚ ਦੋ ਸੇਵਾ ਮੁਕਤ ਕਰਮਚਾਰੀਆਂ ਨੂੰ ਵੀ ਲਿਆ ਗਿਆ ਹੈਗਾ ਵਾ, ਕਿਉਂਕਿ ਇਹ ਮਾਮਲਾ ਰਿਟਾਇਰਮੈਂਟ ਕਰਮਚਾਰੀਆਂ ਦੇ ਨਾਲ ਵੀ ਸੰਬੰਧਿਤ ਹੈਗਾ ਵਾ। ਉਹਨਾਂ ਨੇ ਵੀ ਚਾਲੀ ਚਾਲੀ ਸਾਲ ਨੌਕਰੀਆਂ ਕੀਤੀਆਂ ਵਾ, ਉਹਨਾਂ ਦੇ ਪੀਐਫ ਖਾਤਿਆਂ ਵਿੱਚ ਪੈਸਾ ਜਮ੍ਹਾਂ ਹੀ ਨਹੀਂ ਹੋਇਆਗਾ। ਇਸ ਕਰਕੇ ਜਿਹੜਾ ਦੋ ਸੇਵਾ ਮੁਕਤ ਕਰਮਚਾਰੀ ਵੀ ਕਮੇਟੀ ਦੇ ਵਿੱਚ ਲਏ ਗਏ ਆ, ਅੱਠ ਅਧਿਕਾਰੀ ਆ।
ਜਿਹੜਾ ਤੁਸੀਂ ਕਹੇ ਦੋ ਅਧਿਕਾਰੀ ਛੁੱਟੀ ਲੈ ਕੇ ਚਲੇ ਗਏ ਜੀ, ਉਹਨਾਂ ਦਾ ਕੀ ਰੀਜ਼ਨ ਹੈਗਾ ਛੁੱਟੀ ਲੈਣ ਦਾ?
ਛੁੱਟੀ ਦਾ ਰੀਜਨ ਤਾਂ ਜੀ ਦੇਖੋ ਹੁਣ ਸਾਹਮਣੇ ਆਊਗਾ ਵੀ ਕਿ ਨਾ ਉਹਨਾਂ ਦਾ ਕੀ ਰੀਜਨ ਹੋ ਸਕਦਾ ਵਾ, ਉਹ ਕਿਉਂ ਭੱਜ ਰਹੇ ਹੈਗੇ ਆ ਛੁੱਟੀਆਂ ਲੈ ਕੇ। ਜੇ ਉਹ ਸਹੀ ਹੈਗੇ ਆ ਤਾਂ ਜਾਂਚ ਕਮੇਟੀ ਨੂੰ ਜਿਹੜੀ ਆਪਦੀ ਉਹ ਕਹਿੰਦਾ ਰਿਕਾਰਡ ਪੇਸ਼ ਕਰਨ ਦੇਣ ਉਹਨਾਂ ਨੂੰ। ਜਦੋਂ ਉਹਨਾਂ ਨੇ ਕੋਈ ਘਪਲਾ ਕੀਤਾ ਹੀ ਨਹੀਂ ਜਾਂ ਉਹ ਗਲਤ ਹੈ ਹੀ ਨਹੀਂ ਗੇ, ਤੇ ਫਿਰ ਜਾਂਚ ਕਮੇਟੀ ਨੂੰ ਰਿਕਾਰਡ ਦੇਣ ਤੋਂ ਕਿਉਂ ਭੱਜ ਰਹੇ ਆ? ਇੱਥੋਂ ਤਾਂ ਫਿਰ ਇਹੀ ਕਹਿ ਸਕਦੇ ਆ ਵੀ ਕੋਈ ਨਾ ਕੋਈ ਜ਼ਰੂਰ ਛੇੜਛਾੜ ਹੋਈ ਆ ਰਿਕਾਰਡ ਦੇ ਨਾਲ।